ਵਾਲੇ ਪੋਡਕਾਸਟ ਦੇ ਵਿੱਚ ਆਪਾਂ ਪੰਜਾਬ ਦੇ ਜਿਹੜੇ ਕੁਝ ਜ਼ਰੂਰੀ issues ਨੇ, ਉਹਨਾਂ ਬਾਰੇ ਗੱਲ ਕਰਾਂਗੇ ਤੇ ਨਾਲ ਨਾਲ ਉਹਨਾਂ ਦੇ ਜਿਹੜੇ
ਪਹਿਲਾਂ ਜਿਹੜਾ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਪੰਜਾਬ ਦੇ ਜਿਹੜੇ ਬਿਜ਼ਨਸ ਨੇ, ਉਹ ਐਕਚੁਅਲ ਦੇ ਵਿੱਚ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਫੇਸ ਕਰ ਰਹੇ ਨੇ।
ਕਿਉਂਕਿ ਉਹਨਾਂ ਦਾ ਕੰਪੀਟੀਸ਼ਨ ਜਿਹੜਾ ਹੈ ਨਾ, ਉਹ ਡਾਇਰੈਕਟਲੀ ਕਾਰਪੋਰੇਟ ਨਾਲ ਹੈ। ਤੇ ਸੈਕਿੰਡ ਜਿਹੜਾ ਇਸ਼ੂ ਹੋਊਗਾ ਜਿਹਦੇ ਉੱਪਰ ਆਪਾਂ ਗੱਲ ਕਰਾਂਗੇ, ਉਹ ਹੋਊਗਾ ਆਪਣੇ ਪੰਜਾਬ ਦੇ ਜਿਹੜੇ ਯੰਗਸਟਰ ਜਿਹੜੇ ਅਨਇੰਪਲੋਇਡ ਨੇ, ਠੀਕ ਹੈ। ਤਾਂ ਉਹਨਾਂ ਨੂੰ ਆਪਾਂ ਦੱਸਾਂਗੇ ਕਿ ਯਾਰ ਕਿ ਤੁਸੀਂ ਕਿਸ ਚੀਜ਼ ਨੂੰ ਮਿਸ ਕਰ ਰਹੇ ਹੋ, ਹੈ ਨਾ, ਕਿਹੜੇ ਚੀਜ਼ਾਂ ਨੇ ਤੁਸੀਂ, ਕਿਹੜੀਆਂ ਸਕਿੱਲਸ ਨੇ ਤੁਹਾਨੂੰ ਸਿੱਖਣੀਆਂ ਚਾਹੀਦੀਆਂ ਨੇ, ਹੈ ਨਾ, ਜਿਹਦੇ ਨਾਲ ਤੁਸੀਂ ਆਪਣੀ ਲਾਈਫ ਦੇ ਸਕਸੈਸਫੁਲ ਹੋ ਸਕੋ। ਜਿਹੜੀ ਹੋਏਗੀ ਉਹ ਹੋਏਗੀ ਸਟੂਡੈਂਟਸ ਲਈ, ਹੈ ਨਾ। ਤਾਂ ਉਹਨਾਂ ਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਆਪਣੀ ਪੜ੍ਹਾਈ ਦੇ ਨਾਲ ਨਾਲ, ਹੈ ਨਾ, ਪੜ੍ਹਾਈ ਦੇ ਨਾਲ ਨਾਲ ਅੱਜ ਹੀ ਕਿਹੜੇ ਕਿਹੜੇ ਸਕਿੱਲ ਸਿੱਖਣਾ ਸਟਾਰਟ ਕਰ ਦਿਓ, ਜਿਹੜੀ ਦੇ ਨਾਲ ਤੁਹਾਡੀ ਜਿਹੜੀ ਵੈਲਿਊ ਹੈ ਇੰਟਰਨੈਸ਼ਨਲ ਜੌਬ ਮਾਰਕੀਟ ਦੇ ਵਿੱਚ ਬਣ ਸਕਦੀ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ AulakhiMarketing ਦੇ ਵਿੱਚ। ਮੈਂ ਮਨਦੀਪ ਕੌਰ ਔਲਖ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ Sandeep Aulakh ਤੇ ਅੱਜ ਸਾਡੀ ਪੋਡਕਾਸਟ ਦਾ ਫਸਟ ਐਪੀਸੋਡ ਹੈ। ਵਾਲੇ ਪੋਡਕਾਸਟ ਦੇ ਵਿੱਚ ਆਪਾਂ ਪੰਜਾਬ ਦੇ ਜਿਹੜੇ ਕੁਝ ਜ਼ਰੂਰੀ issues ਨੇ, ਉਹਨਾਂ ਬਾਰੇ ਗੱਲ ਕਰਾਂਗੇ ਤੇ ਨਾਲ ਨਾਲ ਪੋਡਕਾਸਟ ਦੇ ਵਿੱਚ ਆਪਾਂ ਪੰਜਾਬ ਦੇ ਨਾਲ ਉਹਨਾਂ ਦੇ ਜਿਹੜੇ solutions ਨੇ ਉਹ ਵੀ ਦੇਵਾਂਗੇ।
ਜੀ, ਤਾਂ ਸੰਦੀਪ ਸਿੰਘ ਜੀ, ਸਭ ਤੋਂ ਪਹਿਲਾਂ ਸਾਡੀ ਆਡੀਅੰਸ ਨੂੰ ਦੱਸੋ ਕਿ ਆਪਾਂ ਇਸ ਪੋਡਕਾਸਟ ਦੇ ਵਿੱਚ ਕਿਹੜੇ ਕਿਹੜੇ ਟੌਪਿਕਸ ਨੇ ਜਿਹੜੇ ਉਹ ਕਵਰ ਕਰਾਂਗੇ, ਕਿਹੜੇ ਇਸ਼ੂਜ਼ ਤੇ ਆਪਾਂ ਗੱਲ ਕਰਾਂਗੇ।
ਦੇਖੋ, ਪੰਜਾਬ ਦੇ ਜਿਹੜੇ ਮੈਨੂੰ ਲੱਗਦਾ ਕਿ ਤਿੰਨ ਮੇਨ issues ਨੇ ਜਿਨ੍ਹਾਂ ਦੇ ਉੱਪਰ ਬਹੁਤ ਜ਼ਿਆਦਾ ਕੰਮ ਕਰਨਾ ਹੈ, ਠੀਕ ਹੈ। ਤਾਂ ਸਭ ਤੋਂ ਪਹਿਲਾ ਇਸ਼ੂ ਜਿਹੜਾ ਹੈਗਾ ਉਹ ਹੈ ਪੰਜਾਬ ਦੇ ਜਿਹੜੇ ਬਿਜ਼ਨਸ, ਠੀਕ ਹੈ, ਚਾਹੇ ਉਹ ਛੋਟੇ ਨੇ ਚਾਹੇ ਉਹ ਵੱਡੇ ਨੇ, ਠੀਕ ਹੈ, ਕਿਉਂਕਿ ਉਹ ਇੱਕ ਤਰ੍ਹਾਂ ਨਾਲ ਬਹੁਤ ਵੱਡਾ ਕ੍ਰਾਈਸਿਸ ਫੇਸ ਕਰ ਰਹੇ ਨੇ, ਕਿਉਂਕਿ ਉਹਨਾਂ ਦਾ ਕੰਪੀਟੀਸ਼ਨ ਜਿਹੜਾ ਹੈ ਨਾ, ਉਹ ਡਾਇਰੈਕਟਲੀ ਕਾਰਪੋਰੇਟ ਨਾਲ ਹੈ, ਹੈ ਨਾ। ਤਾਂ ਕਾਰਪੋਰੇਟ ਜਿਹੜੇ ਹੈਗੇ ਨੇ ਉਹ ਬਹੁਤ ਵਧੀਆ ਤਰੀਕੇ ਨਾਲ ਚਲਾ ਰਹੇ ਨੇ, ਹੈ ਨਾ, ਉਹਨਾਂ ਕੋਲ ਕਸਟਮਰ ਵੀ ਆ ਰਹੇ ਨੇ, ਹੈ ਨਾ, ਪਰ ਜਿਹੜੇ ਬਿਜ਼ਨਸ ਨੇ, ਹੈ ਨਾ, ਉਹਨਾਂ ਨੂੰ ਨਹੀਂ ਪਤਾ ਕਿ ਯਾਰ ਕਿਹੜੇ ਤਰੀਕੇ ਅਸੀਂ ਵਰਤ, ਹੈ ਨਾ, ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਬਿਜ਼ਨਸ ਨੂੰ ਇਸ ਲੈਵਲ ਤੱਕ ਲੈ ਚੱਲੀਏ ਕਿ ਘੱਟੋ ਘੱਟ ਅਸੀਂ ਕਾਰਪੋਰੇਟ ਨਾਲ ਕੰਪੀਟੀਸ਼ਨ ਹੀ ਕਰ ਸਕੀਏ। ਤੇ ਸੈਕਿੰਡ ਜਿਹੜਾ ਇਸ਼ੂ ਹੋਊਗਾ ਜਿਹਦੇ ਉੱਪਰ ਆਪਾਂ ਗੱਲ ਕਰਾਂਗੇ, ਉਹ ਹੋਊਗਾ ਆਪਣੇ ਪੰਜਾਬ ਦੇ ਜਿਹੜੇ ਯੰਗਸਟਰ ਜਿਹੜੇ ਅਨਇੰਪਲੋਇਡ ਨੇ, ਠੀਕ ਹੈ। ਤਾਂ ਉਹਨਾਂ ਨੂੰ ਆਪਾਂ ਦੱਸਾਂਗੇ ਕਿ ਯਾਰ ਕਿ ਤੁਸੀਂ ਕਿਸ ਚੀਜ਼ ਨੂੰ ਮਿਸ ਕਰ ਰਹੇ ਹੋ, ਹੈ ਨਾ, ਕਿਹੜੇ ਚੀਜ਼ਾਂ ਨੇ ਤੁਸੀਂ, ਕਿਹੜੀਆਂ ਸਕਿੱਲਸ ਨੇ ਤੁਹਾਨੂੰ ਸਿੱਖਣੀਆਂ ਚਾਹੀਦੀਆਂ ਨੇ, ਹੈ ਨਾ, ਜਿਹਦੇ ਨਾਲ ਤੁਸੀਂ ਆਪਣੀ ਲਾਈਫ ਦੇ ਸਕਸੈਸਫੁਲ ਹੋ ਸਕੋ, ਠੀਕ ਹੈ। ਤਾਂ ਤੀਸਰੀ ਜਿਹੜੀ ਹੋਏਗੀ ਉਹ ਹੋਏਗੀ ਸਟੂਡੈਂਟਸ ਲਈ, ਹੈ ਨਾ। ਤਾਂ ਉਹਨਾਂ ਨੂੰ ਦੱਸਾਂਗੇ ਕਿ ਕਿਹੜੇ ਕਿਹੜੇ ਆਪਣੀ ਪੜ੍ਹਾਈ ਦੇ ਨਾਲ ਨਾਲ, ਹੈ ਨਾ, ਪੜ੍ਹਾਈ ਦੇ ਨਾਲ ਨਾਲ ਅੱਜ ਹੀ ਕਿਹੜੇ ਕਿਹੜੇ ਸਕਿੱਲ ਸਿੱਖਣਾ ਸਟਾਰਟ ਕਰ ਦਿਓ, ਜਿਹੜੀ ਦੇ ਨਾਲ ਤੁਹਾਡੀ ਜਿਹੜੀ ਵੈਲਿਊ ਹੈ ਇੰਟਰਨੈਸ਼ਨਲ ਜੌਬ ਮਾਰਕੀਟ ਦੇ ਵਿੱਚ ਬਣ ਸਕਦੀ।
ਤਾਂ ਤੁਹਾਡੇ ਕਹਿਣ ਦੇ ਮਤਲਬ ਇਹ ਹੈ ਕਿ ਆਪਾਂ ਜਿਹੜਾ ਇਸ ਪੋਡਕਾਸਟ ਦੇ ਵਿੱਚ ਸਭ ਤੋਂ ਜਿਹੜੇ ਸੈਂਸਿਟਿਵ issues ਨੇਗੇ ਪੰਜਾਬ ਦੇ, ਜਿਹੜੇ ਐਕਚੁਅਲ ਪ੍ਰੋਬਲਮਸ ਹੈਗੀਆਂ ਨੇ ਜੋ ਆਪਾਂ ਫੇਸ ਕਰ ਰਹੇ ਹਾਂ, ਉਹਨਾਂ ਬਾਰੇ ਹੀ ਗੱਲ।
ਹੂੰ ਬਿਲਕੁਲ।
ਤਾਂ ਜਿਵੇਂ ਕਿ ਤੁਸੀਂ ਸਾਨੂੰ ਦੱਸਿਆ ਕਿ ਆਪਾਂ ਪਹਿਲਾਂ ਜਿਹੜਾ ਇਸ ਵਿਸ਼ੇ ਤੇ ਗੱਲ ਕਰਾਂਗੇ ਕਿ ਪੰਜਾਬ ਦੇ ਜਿਹੜੇ ਬਿਜ਼ਨਸ ਨੇ, ਉਹ ਐਕਚੁਅਲ ਦੇ ਵਿੱਚ ਜਿਹੜੀਆਂ ਜਿਹੜੀਆਂ ਪ੍ਰੋਬਲਮਸ ਫੇਸ ਕਰ ਰਹੇ ਨੇ। ਤਾਂ ਪਹਿਲਾਂ ਜਿਹੜਾ ਇਸ ਵਿਸ਼ੇ ਤੇ ਗੱਲ ਕਰਾਂਗੇ, ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਸਾਨੂੰ ਡਿਟੇਲ ਦੇ ਵਿੱਚ ਸਾਡੀ ਆਡੀਅੰਸ ਨੂੰ ਦੱਸੋ।
ਤੇ ਦੇਖੋ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਕਿ ਪੰਜਾਬ ਦੇ ਜਿਹੜੇ ਬਿਜ਼ਨਸ ਨੇ ਨਾ, ਉਹਨਾਂ ਦਾ ਜਿਹੜਾ ਕੰਪੀਟੀਸ਼ਨ ਹੈ ਕਾਰਪੋਰੇਟ ਨਾਲ, ਹੈ ਨਾ, ਕਾਰਪੋਰੇਟ ਕਾਰਪੋਰੇਟ ਉਹਨਾਂ ਨਾਲ ਜਿਹੜੇ ਬਹੁਤ ਵੱਡੀ ਇਨਵੈਸਟਮੈਂਟ ਆਲਰੇਡੀ ਕਰ ਰਹੇ ਨੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਕਰਨੀ ਵੀ ਹੈ।
ਹੈ ਨਾ, ਕਿਉਂਕਿ ਉਹਨਾਂ ਦੇ ਲਈ ਪੰਜਾਬ ਦੀ ਜਿਹੜੀ ਮਾਰਕੀਟ ਆ ਉਹ ਖਾਲੀ ਪਈ ਹੈ, ਕਿਉਂਕਿ ਪੰਜਾਬ ਦਾ ਜਿਹੜਾ ਲੋਕਲ ਬਿਜ਼ਨਸਮੈਨ ਆ ਉਹ ਤਾਂ ਕੁਛ ਕਰ ਹੀ ਨਹੀਂ ਰਿਹਾ, ਹੈ ਨਾ।
ਜੀ
ਉਹ ਤਾਂ ਅੱਜ ਵੀ ਉਸੇ ਤਰੀਕੇ ਨਾਲ ਜਿਹੜਾ ਪੰਜਾਹ ਸਾਲ ਪੁਰਾਣਾ ਤਰੀਕਾ ਸੀ ਬਿਜ਼ਨਸ ਚਲਾਉਣ ਦਾ, ਉਸੇ ਤਰੀਕੇ ਨਾਲ ਹੀ ਕੰਮ ਕਰ ਰਿਹਾ, ਹੈ ਨਾ। ਤਾਂ ਉਹਨਾਂ ਨੂੰ ਨਹੀਂ ਪਤਾ ਕਿ ਕਿਸ ਤਰੀਕੇ ਨਾਲ ਚੇਂਜ ਕਰਨਾ। ਤਾਂ ਜਿਹਦਾ ਫਾਇਦਾ ਹੈਗਾ ਜਿਹੜਾ ਉਹ ਕਾਰਪੋਰੇਟ ਵਰਲਡ ਚੱਕੇਗਾ ਹੀ ਚੱਕੇਗਾ, ਚੱਕ ਵੀ ਰਿਹਾ ਤੇ ਆਉਣ ਵਾਲੇ ਟਾਈਮ ਵਿੱਚ ਚੱਕੇਗਾ ਹੀ ਚੱਕੇਗਾ, ਹੈ ਨਾ। ਤਾਂ ਕੀ ਹੈ ਨਾ ਕਿ ਸਿਰਫ ਥੋੜ੍ਹਾ ਬਿਜ਼ਨਸ ਨੂੰ ਅਪਡੇਟ ਹੋਣਾ ਪਊਗਾ, ਕਿਉਂਕਿ ਜਿਹੜਾ ਕਸਟਮਰ ਹੈਗਾ ਨਾ ਉਹ ਚੇਂਜ ਹੋ, ਜਿਹੜਾ ਪੰਜਾਹ ਸਾਲ ਪਹਿਲਾਂ ਕਸਟਮਰ ਸੀ ਨਾ, ਜਿਹੜਾ ਜਦ ਅੱਜ ਤੋਂ ਪੱਚੀ ਸਾਲ ਪਹਿਲਾਂ ਕਸਟਮਰ ਸੀ, ਉਹਦੀ ਜਿਹੜੀ ਸੋਚਣ ਦਾ ਤਰੀਕਾ ਸੀ ਅਤੇ ਅੱਜ ਦੇ ਕਸਟਮਰ ਦੇ ਸੋਚਣ ਦਾ ਤਰੀਕਾ ਉਹ ਟੋਟਲੀ ਡਿਫਰੈਂਟ। ਅੱਜ ਦਾ ਕਸਟਮਰ ਜਿਹੜਾ ਨਾ ਉਹ ਸਭ ਤੋਂ ਪਹਿਲਾਂ ਫੋਨ ਦੇ ਵਿੱਚ ਦੇਖਦਾ, ਹੈ ਨਾ।
ਜੀ
ਜੋ ਚੀਜ਼ ਉਹਨੂੰ ਫੋਨ ਦੇ ਵਿੱਚ ਦਿਖਦੀ ਹੈ ਨਾ, ਉਹੀ ਚੀਜ਼ ਖਰੀਦੂਗਾ, ਹੈ ਨਾ। ਪਹਿਲਾਂ ਵਾਲੇ ਕਸਟਮਰ ਜਿਹੜੇ ਸੀ ਉਹ ਦੁਕਾਨ 'ਤੇ ਜਾਂਦੇ ਸੀ ਕਿ ਦੁਕਾਨਦਾਰ ਦੱਸਦਾ ਸੀ ਕਿ ਜੀ ਆਹ ਚੀਜ਼ ਲੈ ਲਓ, ਇਹ ਚੀਜ਼ ਤੁਹਾਡੇ ਵਾਸਤੇ ਵਧੀਆ। ਅੱਜ ਦਾ ਕਸਟਮਰ ਦੇਖ ਇਹ ਦੇਖ ਕੇ ਜਾਂਦਾ ਕਿ ਯਾਰ ਮੈਂ ਫੋਨ ਦੇ ਵਿੱਚ ਆਹ ਦੇਖਿਆ, ਮੈਨੂੰ ਆਹੀ ਚੀਜ਼ ਚਾਹੀਦੀ, ਹੈ ਨਾ।
ਜਾਂ ਜੇ ਕਿਤੇ ਦੇਖਦੇ ਵੀ ਨੇ ਦੁਕਾਨ ਦੇ ਵਿੱਚ ਤਾਂ ਵੀ ਉਹ ਉੱਥੇ ਹੀ ਸਰਚ ਕਰਦੇ ਉਸ ਚੀਜ਼ ਬਾਰੇ ਕਿ ਇਹ ਔਨਲਾਈਨ ਪਈ ਹੈ ਜਾਂ ਇਹ ਔਨਲਾਈਨ ਕਿਵੇਂ ਕੀ ਰੇਟ ਹੈ।
ਔਨਲਾਈਨ ਪਈ ਹੈ, ਕਿੰਨਾ ਰੇਟ ਆ ਇਹਦਾ, ਹੈ ਨਾ, ਐਮਾਜ਼ੋਨ 'ਤੇ ਕਿੰਨੇ ਦੀ ਮਿਲੂਗੀ, ਹੈ ਨਾ, ਜਾਂ ਕੁਛ ਵੀ ਹੈ ਨਾ।
ਬਿਲਕੁਲ।
ਤਾਂ ਉੱਥੇ ਕੀ ਹੈ ਨਾ ਕਿ ਆਪਣੇ ਜਿਹੜੇ ਲੋਕਲ ਬਿਜ਼ਨਸ ਨੇ ਨਾ, ਉਹ ਆਪਣੇ ਆਪ ਨੂੰ ਦਿਖਾਉਣ ਦੇ ਵਿੱਚ ਪਿੱਛੇ ਰਹਿ ਗਏ, ਹੈ ਨਾ। ਉਹਨਾਂ ਕੋਲੇ ਉਹ ਮਾਰਕੀਟਿੰਗ ਟੈਕਨੀਕਸ ਨਹੀਂ ਹੈਗੀਆਂ ਜੋ ਕਾਰਪੋਰੇਟ ਯੂਜ਼ ਕਰ ਰਹੇ ਨੇ, ਹੈ ਨਾ। ਹਾਲਾਂਕਿ ਈਜ਼ੀਲੀ ਕਰ ਸਕਦੇ ਨੇ, ਹੈ ਨਾ। ਤਾਂ ਇਸ ਚੀਜ਼ ਲਈ ਉਹਨਾਂ ਨੂੰ ਉਹੀ ਬੰਦਾ ਚਾਹੀਦਾ ਜਿਹੜਾ ਐਕਚੁਅਲ ਦੇ ਵਿੱਚ ਕਾਰਪੋਰੇਟ ਨਾਲ ਕੰਮ ਕਰ ਚੁੱਕਿਆ, ਹੈ ਨਾ। ਮੈਂ ਪਿਛਲੇ ਦਸ ਸਾਲ ਤੋਂ ਉੱਪਰ ਹੋ ਗਏ ਮੈਂ ਯੂ ਐਸ ਦੇ ਵਿੱਚ ਕਾਰਪੋਰੇਟ ਨਾਲ ਕੰਮ ਕਰ ਰਿਹਾ, ਹੈ ਨਾ। ਮੈਨੂੰ ਪਤਾ ਕਿ ਯਾਰ ਕਿਹੜੇ ਤਰੀਕੇ ਵਰਤ ਕੇ ਇੱਕ ਬਿਜ਼ਨਸ ਨੂੰ ਇੱਕ ਸਕਸੈਸਫੁਲ ਬਣਾਇਆ ਜਾ ਸਕਦਾ, ਅਤੇ ਆਲਰੇਡੀ ਮੈਂ ਕੀਤੇ ਵੀ, ਹੈ ਨਾ। ਅਤੇ ਇਹੀ ਹੈ ਕਿ ਮਤਲਬ ਉਹਨਾਂ ਨੂੰ ਉਹ ਸੋਲਿਊਸ਼ਨ ਮਿਲਣਗੇ, ਠੀਕ ਹੈ, ਜੋ ਕਾਰਪੋਰੇਟ ਆਲਰੇਡੀ ਯੂਜ਼ ਕਰ ਰਹੇ।
ਮਤਲਬ ਕਿ ਜਿਵੇਂ ਆਪਾਂ ਕਹਿ ਸਕਦੇ ਕਿ ਪੰਜਾਬ ਦੇ ਬਿਜ਼ਨਸ ਨੂੰ ਅਸਲ ਦੇ ਵਿੱਚ ਆਪਣੀ ਜਿਹੜੀ ਮਾਰਕੀਟਿੰਗ ਸਟ੍ਰੈਟਜੀਜ਼ ਨੇ ਉਹ ਚੇਂਜ ਕਰਨ ਦੀ ਜ਼ਰੂਰਤ ਹੈ ਤੇ ਉਹਦੇ ਬਾਰੇ ਤੁਸੀਂ
ਹਾਂ, ਮਾਰਕੀਟਿੰਗ strategy plus customer relationship ਕਿੱਦਾਂ ਬਣਾਉਣੀ ਹੈ, ਹੈ ਨਾ, ਤਾਂ ਕਸਟਮਰ ਰਿਪੀਟਡਲੀ ਕਿੱਦਾਂ ਆਪਣੇ ਨਾਲ ਜੋੜਨੇ ਨੇ, ਹੈ ਨਾ, ਕਿ ਜੇ ਕਸਟਮਰ ਜਿਹੜਾ ਇੱਕ ਵਾਰ ਤਾਂ ਆ ਗਿਆ, ਹੈ ਨਾ, ਤਾਂ ਦੂਜੀ ਵਾਰ ਕਿੱਦਾਂ ਲੈ ਕੇ ਆਉਣਾ, ਤੀਜੀ ਵਾਰ ਕਿੱਦਾਂ ਲੈ ਕੇ ਆਉਣਾ, ਹੈ ਨਾ।
ਤਾਂ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਤੁਸੀਂ ਜਿਹੜੇ ਆਪਣੇ ਆਡੀਅੰਸ ਨੂੰ ਦੱਸੋ।
ਇਹਨਾਂ ਸਾਰੀਆਂ ਚੀਜ਼ਾਂ ਬਾਰੇ ਆਪਾਂ ਦੱਸਾਂਗੇ। ਬਿਲਕੁਲ।
ਤੇ ਸੰਦੀਪ ਜੀ, ਤਾਂ ਬਹੁਤ ਵਧੀਆ ਤੁਸੀਂ ਜੋ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ। ਤੇ ਹੁਣ ਆਪਾਂ ਜੇ ਦੂਸਰੇ ਵਿਸ਼ੇ ਬਾਰੇ ਗੱਲ ਕਰੀਏ, ਜਿਵੇਂ ਕਿ ਆਪਾਂ ਕਹੀਏ ਕਿ ਪੰਜਾਬ ਦਾ ਜਿਹੜਾ ਯੂਥ ਹੈ ਉਹ ਵਿਹਲਾ ਬੈਠਾ, ਅਨਇੰਪਲੋਇਮੈਂਟ ਬਹੁਤ ਜ਼ਿਆਦਾ ਹੈ ਨਾ, ਤਾਂ ਜਾਂ ਇਹ ਕਹਿ ਸਕਦੇ ਹਾਂ ਵੀ ਬਹੁਤ ਸਾਰਾ ਯੂਥ ਹੈ ਜਿਹੜਾ ਬਾਹਰ ਜਾਣਾ ਚਾਹੁੰਦਾ ਹੈ, ਜ਼ਿਆਦਾਤਰ ਹੀ ਬਾਹਰ ਜਾਣਾ ਚਾਹੁੰਦੇ ਨੇ, ਜਾਂ ਜਿਹੜੇ ਇੱਧਰ ਵੀ ਬੈਠੇ ਨੇ ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹਨਾਂ ਨੇ ਕੀ ਕਰਨਾ, ਉਹਨਾਂ ਕੋਲ ਕੀ ਓਪਰਚੁਨਿਟੀਜ਼ ਹੈਗੀਆਂ ਨੇ ਜਾਂ ਜਾਂ ਉਹਨਾਂ ਨੂੰ ਆਪਣੀ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਅੱਗੇ ਕੀ ਕਰਨਾ ਚਾਹੀਦਾ।
ਹੂੰ ਹੂੰ ਹੂੰ
ਤਾਂ ਤੁਸੀਂ ਯੂਥ ਬਾਰੇ ਜਾਂ ਇੰਪਲੋਇਮੈਂਟ ਬਾਰੇ ਕੀ ਗੱਲ ਕਰਨਾ ਚਾਹੋਗੇ?
ਦੇਖੋ, ਯੂਥ ਦੇ ਨਾਲ ਵਿਹਲਾ ਬੈਠਣ ਦਾ ਸਭ ਤੋਂ ਵੱਡਾ ਕਾਰਨ ਹੈਗਾ ਨਾ, ਵੱਡਾ ਕਾਰਨ ਇਹੀ ਹੈ ਕਿ ਬਾਹਰ ਜਾਣ ਦਾ ਜਿਹੜਾ ਕੀੜਾ ਉਹਨਾਂ ਨੂੰ, ਤਾਂ ਉਹ ਮਤਲਬ ਕਿ ਇਹੀ ਹੈ ਕਿ ਉਹਨਾਂ ਨੂੰ ਲੱਗਦਾ ਕਿ ਯਾਰ ਨਹੀਂ ਕੋਈ ਨਾ ਕਿਸੇ ਦਿਨ ਤਾਂ ਸਾਡਾ ਲੱਗੂਗਾ ਹੀ ਤੁੱਕਾ, ਹੈ ਨਾ, ਸਾਡੀ ਕਿਸਮਤ ਖੁੱਲੂਗੀ ਕਿ ਅਸੀਂ ਬਾਹਰ ਚੱਲ ਜਾਣਾ, ਹੈ ਨਾ। ਪਰ ਨਾ ਤਾਂ ਬਾਹਰ ਜਾਣਾ ਅੱਜ ਦੇ ਟਾਈਮ ਇੰਨਾ ਸੌਖਾ ਹੀ ਆ, ਅਤੇ ਬਾਹਰ ਦੀ ਲਾਈਫ ਕਿੱਦਾਂ ਦੀ ਆ ਉਹ ਵੀ ਸਾਰਿਆਂ ਨੂੰ ਪਤਾ ਹੀ ਹੈ। ਈਵਨ ਕਿ ਪਿੰਡਾਂ ਦੇ ਬਜ਼ੁਰਗਾਂ ਨੂੰ ਵੀ ਪਤਾ ਅੱਜ ਦੇ ਟਾਈਮ ਕਿ ਬਾਹਰ ਦੀ ਲਾਈਫ ਕਿੱਦਾਂ, ਹੈ ਨਾ। ਤਾਂ ਇਹ ਲ- ਲਗਭਗ ਸਾਰਿਆਂ ਨੂੰ ਪਤਾ ਚੱਲ ਹੀ ਚੁੱਕਿਆ ਕਿ ਯਾਰ ਕਰਨੀ ਮਿਹਨਤ ਹੀ ਪਊਗੀ, ਜੇ ਤੁਸੀਂ ਇੱਥੇ ਨਾ ਕੀਤੀ ਤਾਂ ਉੱਧਰ ਜਾ ਕੇ ਕਰਨੀ ਪਊਗੀ, ਹੈ ਨਾ। ਬਾਕੀ ਧਰਤੀ ਬਦਲਣਾ ਕੋਈ ਕਿਸਮਤ ਨਹੀਂ ਬਦਲਦੀ, ਹੈ ਨਾ।
ਠੀਕ ਹੈ। ਅਤੇ ਦੂਸਰੀ ਚੀਜ਼ ਜਿਹੜੀ ਹੈਗੀ ਹੈ ਕਿ ਉਹਨਾਂ ਨੂੰ ਸੈਕਿੰਡ ਆਪਸ਼ਨ ਇਹ ਆ ਜਾਂਦੀ ਹੈ ਕਿ ਯਾਰ ਕੋਈ ਸਰਕਾਰੀ ਨੌਕਰੀ ਲੈ ਲਈਏ, ਹੈ ਨਾ। ਤਾਂ ਸਰਕਾਰੀ ਨੌਕਰੀ ਜੇ ਆਪਾਂ I A S, I P S ਨੂੰ ਛੱਡ ਦਈਏ ਨਾ, ਤਾਂ ਬਾਕੀ ਜਿਹੜੀਆਂ ਸਰਕਾਰੀ ਨੌਕਰੀਆਂ ਨੇ ਨਾ, ਉਹਨਾਂ ਦੀ ਸਰਕਾਰ ਨੇ ਛੱਡੇ ਕੱਖ ਨਹੀਂ, ਕਿਉਂਕਿ ਸਰਕਾਰ ਦੇ ਉੱਪਰ ਵੀ ਪ੍ਰੈਸ਼ਰ ਆ, ਸਰਕਾਰ ਦੇ ਉੱਪਰ ਪ੍ਰੈਸ਼ਰ ਆ ਕਿ ਉਹਨਾਂ ਨੇ ਵੱਧ ਤੋਂ ਵੱਧ ਲੋਕਾਂ ਨੂੰ, ਜਿੰਨੇ ਜ਼ਿਆਦਾ ਲੋਕਾਂ ਨੂੰ ਸਰਕਾਰੀ ਨੌਕਰੀਆਂ ਦੇ ਸਕਦੇ ਨੇ, ਉਹ ਚਾਹੁੰਦੇ ਨੇ ਕਿ ਅਸੀਂ ਦੇਈਏ। ਹੁਣ ਹਰੇਕ ਘਰ ਦੇ ਵਿੱਚ ਸਰਕਾਰੀ ਨੌਕਰੀ ਤਾਂ ਦੇ ਨਹੀਂ ਸਕਦੇ, ਹੈ ਨਾ। ਤਾਂ ਉਹਨਾਂ ਕੋਲ ਆਪਸ਼ਨ ਕੀ ਰਹਿ ਜਾਂਦੀ ਸੀ? ਜਿਹੜੀ ਸਰਕਾਰੀ ਨੌਕਰੀ ਦੀ ਸੈਲਰੀ ਕਿਸੇ ਟਾਈਮ ਪੰਜਾਹ ਹਜ਼ਾਰ, ਸੱਠ ਹਜ਼ਾਰ ਸਟਾਰਟ ਹੁੰਦੀ ਹੈ, ਤਾਂ ਅੱਜ ਦੇ ਟਾਈਮ ਉਹ ਦਸ ਹਜ਼ਾਰ, ਬਾਰਾਂ ਹਜ਼ਾਰ ਕਰ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਯਾਰ ਜਿੰਨੇ ਦੇ ਵਿੱਚ ਅਸੀਂ ਇੱਕ ਜਾਣੇ ਨੂੰ ਪਹਿਲਾਂ ਹਾਇਰ ਕਰਦੇ ਸੀ, ਓਨੇ ਦੇ ਵਿੱਚ ਅਸੀਂ ਪੰਜ ਜਾਣਿਆਂ ਨੂੰ ਤਾਂ ਸੈਟਿਸਫਾਈ ਕਰ ਦਾਂਗੇ, ਯਾਰ ਪੰਜ ਜਾਣਿਆਂ ਤਾਂ ਨੌਕਰੀ ਦਿੱਤੀ, ਹੈ ਨਾ।
ਪੰਜ ਜਾਣੇ
ਤਾਂ ਪਰ ਫਿਰ ਵੀ ਉਹ ਚਾਹੇ ਜਿੰਨਾ ਮਰਜ਼ੀ ਨੌਕਰੀਆਂ ਦੇਣ, ਫਿਰ ਵੀ ਉਹ ਹਰੇਕ ਘਰ ਤਾਂ ਨਹੀਂ ਦੇ ਸਕਦੇ, ਹੈ ਨਾ।
ਨਹੀਂ।
ਤਾਂ ਲਾਸਟ 'ਤੇ ਉਹਨਾਂ ਕੋਲ ਪ੍ਰਾਈਵੇਟ ਸੈਕਟਰ ਰਹਿ ਜਾਂਦਾ, ਹੈ ਨਾ। ਤਾਂ ਪ੍ਰਾਈਵੇਟ ਸੈਕਟਰ ਦੇ ਵਿੱਚ ਜਾਣ ਲਈ ਉਹਨਾਂ ਕੋਲੇ ਨੌਜਵਾਨਾਂ ਨੇ ਉਹੋ ਜਿਹੇ ਸਕਿੱਲ ਸਿੱਖੀ ਨਹੀਂ ਹੈਗੇ, ਹੈ ਨਾ। ਉਹਨਾਂ ਨੂੰ ਕਿਸੇ ਨੇ ਸਿਖਾਈ ਨਹੀਂ ਹੈਗੇ, ਉਹਨਾਂ ਨੂੰ ਕਿਸੇ ਨੇ ਦੱਸਿਆ ਹੀ ਨਹੀਂ ਹੈਗਾ ਵੀ ਯਾਰ ਆਹ ਚੀਜ਼ ਸਿੱਖ ਕੇ ਤੁਸੀਂ ਜਿਹੜਾ ਹੈਗਾ ਇੱਕ ਤਰ੍ਹਾਂ ਨਾਲ ਐਮ ਐਨ ਸੀ 'ਚ ਕੰਮ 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 ਕਰ ਸਕਦੇ ਹੋ। ਐਮ ਐਨ ਸੀ ਕੰਪਨੀਜ਼ ਦੇ ਵਿੱਚ ਜਾਂ ਆਪਾਂ ਕਹੀਏ ਕੰਮ ਦੀ ਕੋਈ ਕਮੀ ਨਹੀਂ ਹੈਗੀ, ਕਿਤੇ ਵੀ ਨਹੀਂ ਹੈਗੀ, ਹੈ ਨਾ। ਕਮੀ ਹੈ ਤਾਂ ਸਕਿਲਡ ਵਰਕਰ, ਹੈ ਨਾ, ਜਿਨ੍ਹਾਂ ਕੋਲ ਸਕਿੱਲਸ ਨੇ, ਹੈ ਨਾ। ਅਤੇ ਜੇ ਸਕਿੱਲਸ ਨਹੀਂ ਹੈਗੇ ਤਾਂ ਤੁਸੀਂ ਉਸੇ ਤਰੀਕੇ ਨਾਲ ਦਸ ਹਜ਼ਾਰ, ਪੰਦਰਾਂ ਹਜ਼ਾਰ ਵਾਲੀ ਸੈਲਰੀ ਦੇ ਵਿੱਚ ਤੁਸੀਂ ਇੱਕ ਤਰ੍ਹਾਂ ਨਾਲ ਆਪਣਾ ਸ਼ੋਸ਼ਣ ਹੀ ਕਰਾਉਂਦੇ, ਹੈ ਨਾ। ਤਾਂ ਕਿ ਕਿਹੜੇ ਤਰੀਕੇ ਨੇ, ਹੈ ਨਾ, ਕਿਹੜੇ ਸਕਿੱਲਸ ਨੇ, ਹੈ ਨਾ, ਸਿੱਖ ਕੇ ਤੁਸੀਂ ਕਿਸ ਤਰੀਕੇ ਨਾਲ ਕੰਪਨੀ, ਵੱਡੀਆਂ ਕੰਪਨੀਆਂ ਦੇ ਵਿੱਚ ਜੋਬ ਲੈ ਸਕਦੇ ਹੋ, ਜਿੱਥੇ ਤੁਸੀਂ ਲੱਖ ਲੱਖਾਂ ਰੁਪਏ ਸੈਲਰੀ ਲੈ ਸਕਦੇ ਹੋ, ਇਹ ਚੀਜ਼ਾਂ ਵੀ ਦੱਸਾਂਗੇ, ਠੀਕ ਹੈ। ਅਤੇ ਉਸ ਤੋਂ ਬਾਅਦ ਨਾਲ ਨਾਲ ਇਹ ਵੀ ਦੱਸਾਂਗੇ ਕਿ ਜੇ ਤੁਸੀਂ ਸਕਿੱਲ ਸਿੱਖੀਆਂ ਜਾਂ, ਹੈ ਨਾ, ਤੁਹਾਡੇ ਕੋਲੇ ਤੁਸੀਂ ਪ੍ਰਾਈਵੇਟ ਨੌਕਰੀ ਨਹੀਂ ਕਰਨੀ, ਤੁਸੀਂ ਆਪਣੇ ਚਾਹੁੰਦੇ ਹੋ ਕਿ ਯਾਰ ਤੁਸੀਂ ਸਿਰਫ ਘਰੇ ਹੀ ਰਹਿਣਾ, ਹੈ ਨਾ, ਆਪਣੇ ਘਰ ਤੋਂ ਬੈਠ ਕੇ ਕਿੱਦਾਂ ਕੋਈ ਕੰਮ ਸਟਾਰਟ ਕਰ ਸਕਦੇ ਹੋ, ਹੈ ਨਾ, ਕਿਹੜੇ ਤਰੀਕੇ ਨੇ, ਹੈ ਨਾ, ਤਾਂ ਉਹਦੇ ਵਿੱਚ ਆਪਾਂ ਹੈਲਪ ਵੀ ਕਰਾਂਗੇ, ਠੀਕ ਹੈ, ਅਤੇ ਆਪਾਂ ਉਹਨਾਂ ਨੂੰ ਸੋਲਿਊਸ਼ਨ ਵੀ ਦੱਸਾਂਗੇ।
ਜਾਂ ਜਿਵੇਂ ਹੁਣ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਤੀਸਰਾ ਆਪਣਾ ਜੋ ਮੇਨ ਮੁੱਦਾ ਹੈ ਕਿ ਸਟੂਡੈਂਟਸ ਨੂੰ ਆਪਣੀ ਪੜ੍ਹਾਈ ਦੇ ਨਾਲ ਕਿਹੜੀਆਂ ਕਿਹੜੀਆਂ ਸਕਿੱਲਸ ਸਿੱਖਣੀਆਂ ਚਾਹੀਦੀਆਂ, ਤੇ ਜਿਵੇਂ ਤੁਸੀਂ ਦੱਸ ਚੁੱਕੇ ਹੋ ਪਹਿਲਾਂ ਹੀ ਕਿ ਆਪਾਂ ਨੂੰ ਜੋ ਸਟੂਡੈਂਟਸ ਨੂੰ ਕਿਹੜੀ ਕਿਹੜੀ ਸਕਿੱਲਸ ਸਿੱਖਣੀਆਂ ਚਾਹੀਦੀਆਂ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਉਹਦੇ ਵਿੱਚ, ਤਾਂ ਕਿ ਉਹਦੀ ਹੈਲਪ ਨਾਲ ਕਿਵੇਂ ਸਟੂਡੈਂਟ ਨੇ ਜਿਹੜੇ ਉਹ ਕਾਰਪੋਰੇਟ ਵਰਲਡ ਦੇ ਵਿੱਚ ਜੋਬ ਲੈ ਸਕਦੇ ਆ, ਆਪਣਾ ਖੁਦ ਦਾ ਬਿਜ਼ਨਸ ਸ਼ੁਰੂ ਕਰ ਸਕਦੇ ਜਾਂ ਫਿਰ ਵਰਕ ਫਰੋਮ ਹੋਮ ਵੀ ਜੇ ਉਹਨਾਂ ਨੇ ਕਰਨਾ, ਕੋਈ ਕਿਵੇਂ ਦਾ ਵੀ ਕੰਮ ਜਿਹੜਾ ਕਰ ਸਕਦੇ ਆ। ਤਾਂ ਆਪਾਂ ਹਰੇਕ ਟੌਪਿਕ ਤੇ ਇਹਦੇ ਵਿੱਚ ਜਿਹੜੀ ਉਹ ਗੱਲ ਕਰਾਂਗੇ।
ਦੇਖੋ, ਜਿਹੜੀ Student Life ਹੁੰਦੀ ਹੈ ਨਾ, ਲਾਈਕ ਅਠਾਰਾਂ ਸਾਲ, ਅਠਾਰਾਂ ਵੀਹ ਸਾਲ ਦੀ, ਬਹੁਤ ਬਹੁਤ ਜ਼ਿਆਦਾ ਇੰਪੋਰਟੈਂਟ ਹੁੰਦੀ ਹੈ। ਪਰ ਜ਼ਿਆਦਾਤਰ ਜਿਹੜੇ ਸਟੂਡੈਂਟਸ ਨੇ ਉਹ ਸਿਰਫ ਆਪਣੀਆਂ ਸਿਲੇਬਸ ਦੀਆਂ ਕਿਤਾਬਾਂ ਪੜ੍ਹ ਪੜ੍ਹ ਕੇ ਹੀ ਉਹਦੇ ਵਿੱਚ ਆਪਣਾ ਸਮਾਂ ਖਰਾਬ ਕਰਦੇ, ਹੈ ਨਾ। ਅਤੇ ਮੈਂ ਮੰਨਦਾ ਕਿ ਜਿਹੜਾ ਆਪਣਾ ਐਜੂਕੇਸ਼ਨ ਸਿਸਟਮ ਆ ਨਾ, ਉਹ ਮਤਲਬ ਇੰਨਾ ਕੁ ਉਹਦੇ ਵਿੱਚ ਕੁਛ ਨਵੀਆਂ ਚੀਜ਼ਾਂ ਸਿੱਖਣ ਨੂੰ ਹੈ ਹੀ ਨਹੀਂ। ਉਹ ਹਜੇ ਵੀ ਜਿਹੜੀ ਹੈਗੀ ਅੱਜ ਤੋਂ ਪੰਜਾਹ ਸਾਲ ਪੁਰਾਣੀਆਂ ਟੈਕਨੋਲੋਜੀ ਪੜ੍ਹਾ ਰਹੇ ਹੈ। ਜਿਹੜੇ ਟਾਈਮ ਦੇ ਵਿੱਚ L E D, O L E D ਦੀ ਗੱਲ ਹੋ ਰਹੀ ਹੈ, ਹਜੇ ਵੀ ਸੀ ਆਰ ਟੀ ਮੀਟਰ ਪੜ੍ਹਾਏ ਜਾ ਰਹੇ ਨੇ ਕਿ ਯਾਰ ਉਹ ਕੀ ਕੰਮ, ਕਿੱਦਾਂ ਕੰਮ ਕਰਦੇ ਨੇ, ਹੈ ਨਾ। ਤਾਂ ਇੱਕ ਤਰ੍ਹਾਂ ਨਾਲ ਜਿਹੜੇ ਸਾਇੰਸ ਦੀਆਂ ਕਿਤਾਬਾਂ ਨੇ ਨਾ, ਉਹ ਹਿਸਟਰੀ ਦੀਆਂ ਕਿਤਾਬਾਂ ਜ਼ਿਆਦਾ ਲੱਗਦੀਆਂ, ਹੈ ਨਾ।
ਕਿੰਨੇ ਸਾਲ ਪਹਿਲਾਂ ਕੀ ਹੋਇਆ ਸੀ, ਕਿਹਨੇ ਕੀ ਇਨਵੈਂਸ਼ਨ ਕੀਤੀ ਸੀ, ਉਹੀ ਦਿਖਾਇਆ ਜਾ ਰਿਹਾ।
ਕੀ ਹੋ ਕੀ ਇਨਵੈਂਸ਼ਨ ਕੀਤੀ ਸੀ, ਹਾਂ, ਹਾਲਾਂਕਿ ਉਹ ਇਨਵੈਂਸ਼ਨ ਦੇ ਅੱਜ ਦੇ ਟਾਈਮ ਦੇ ਵਿੱਚ ਐਕਸਪਾਇਰ ਹੋ ਚੁੱਕੇ ਨੇ, ਉਹਨਾਂ ਦੀ ਕੋਈ ਲੋੜ ਹੈ ਨਹੀਂ, ਤਾਂ ਉਹਨਾਂ ਬਾਰੇ ਪੜ੍ਹਨ ਦਾ ਵੀ ਕੋਈ ਫਾਇਦਾ ਹੈ ਨਹੀਂ, ਹੈ ਨਾ। ਪਰ ਫਿਰ ਮੈਂ ਮੈਂ ਇਹ ਨਹੀਂ ਕਹਿੰਦਾ ਕਿ ਯਾਰ ਤੁਸੀਂ ਆਪਣੀ ਪੜ੍ਹਾਈ ਬੰਦ ਕਰੋ, ਪਰ ਪੜ੍ਹਾਈ ਦੇ ਨਾਲ ਨਾਲ ਉਹ ਸਕਿੱਲਸ ਵੀ ਸਿੱਖੋ ਜਿਹੜੀ ਅੱਜ ਦੇ ਟਾਈਮ ਦੇ ਵਿੱਚ ਜ਼ਰੂਰ ਜ਼ਰੂਰਤ ਹੈ, ਜਿਨ੍ਹਾਂ ਨੇ ਹਾਂ ਪ੍ਰੈਕਟੀਕਲ ਵਰਕ, ਜਿਹਨੇ ਜਿਹੜੀ ਸਕਿੱਲਸ ਨੇ ਤੁਹਾਨੂੰ ਕੰਮ ਲੈ ਕੇ ਦੇਣਾ, ਜਿਹੜੀ ਸਕਿੱਲਸ ਦੇ ਬੇਸ 'ਤੇ ਤੁਸੀਂ ਪੈਸੇ ਕਮਾ ਸਕਦੇ ਹੋ, ਹੈ ਨਾ।
ਪ੍ਰੈਕਟੀਕਲ ਵਰਕ ਜ਼ਿਆਦਾ ਜ਼ਰੂਰੀ।
ਠੀਕ ਹੈ, ਪੜ੍ਹਾਈ ਦੇ ਨਾਲ ਤੁਹਾਨੂੰ ਸਰਟੀਫਿਕੇਟਸ ਮਿਲ ਜਾਣਗੇ, ਹੈ ਨਾ, ਪਰ ਮੈਂ ਜਿੱਥੇ ਤੱਕ ਮੇਰਾ ਐਕਸਪੀਰੀਅੰਸ ਹੈ, ਹੈ ਨਾ, ਪੜ੍ਹਾਈ ਤੁਸੀਂ ਚਾਹੇ ਪੀ ਐਚ ਡੀ ਕੀਤੀ, ਚਾਹੇ ਕਿੰਨੀਆਂ ਵੀ ਡਿਗਰੀਜ਼ ਨੇ, ਪੜ੍ਹਾਈ ਦੇ ਬੇਸ 'ਤੇ ਤੁਸੀਂ ਸਿਰਫ ਤੁਸੀਂ ਸਰਕਾਰੀ ਨੌਕਰੀ ਜ਼ਰੂਰ ਲੈ ਸਕਦੇ ਹੋ, ਪਰ ਪ੍ਰਾਈਵੇਟ ਸੈਕਟਰ ਦੇ ਵਿੱਚ ਚੰਗੀ ਨੌਕਰੀ ਲੈਣਾ ਪੜ੍ਹਾਈ ਦੇ ਸਿਰ 'ਤੇ ਸਿਰ 'ਤੇ ਨਹੀਂ ਪੋਸੀਬਲ ਹੈਗਾ। ਤੁਸੀਂ ਸਿਰਫ ਆਪਣੀਆਂ ਸਕਿੱਲਸ ਇੱਦਾਂ ਦੀਆਂ ਡਿਵੈਲਪ ਕਰੋ ਜਿਨ੍ਹਾਂ ਦੀ ਡਿਮਾਂਡ ਹੈ ਇੰਟਰਨੈਸ਼ਨਲ ਜੋਬ ਮਾਰਕੀਟ ਦੇ।
ਜਿਵੇਂ ਬਿਲਕੁਲ ਜਿਵੇਂ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਕਿ ਜੇ ਹੱਥੀਂ ਗੁਣ ਹੋਵੇ ਉਹ ਬੰਦਾ ਭੁੱਖਾ ਨਹੀਂ ਮਰਦਾ। ਉਹ ਗੱਲ ਆ ਵੀ ਜੇ ਸਕਿੱਲ ਆ ਜਿਹੜੀ, ਉਹ ਆਪਣਾ ਇੱਕ ਗੁਣ ਇਹੋ ਜਿਹਾ ਜਿਹਦੇ ਨਾਲ ਆਪਾਂ ਕਿਤੇ ਵੀ ਕਿਸੇ ਵੀ ਫੀਲਡ 'ਚ ਆਪਦੇ ਆਪ ਨੂੰ ਇੰਪਰੂਵ ਵੀ ਕਰਾਂਗੇ ਤੇ ਆਪਣਾ ਫਿਊਚਰ ਵੀ ਵਧੀਆ ਸਿਕਿਉਰ ਬਣਾਵਾਂਗੇ।
ਭੁੱਖਾ ਨਹੀਂ ਮਰਦਾ, ਬਿਲਕੁਲ। ਹਾਂ, ਫਿਊਚਰ ਵੀ ਬਣਾ ਸਕਦੇ, ਬਿਲਕੁਲ, ਕਿਉਂਕਿ ਜੇ ਤੁਹਾਡੇ ਕੋਲ ਸਕਿੱਲ ਹੈ ਨਾ, ਤੁਸੀਂ ਨਹੀਂ ਜੋਬ ਕਰ ਰਹੇ, ਤੁਸੀਂ ਆਪਣੇ ਘਰੋਂ ਘਰੋਂ ਹੀ ਕੰਮ ਕਰਕੇ ਬਹੁਤ ਕੁਛ ਕਰ। ਤਾਂ ਲੋੜ ਹੈ ਕਿ ਉਹਨਾਂ ਸਕਿੱਲਸ ਨੂੰ ਸਿੱਖਣ ਦੀ ਜਿਹਨਾਂ ਦੀ ਅੱਜ ਦੇ ਟਾਈਮ ਦੇ ਵਿੱਚ ਜ਼ਰੂਰਤ ਹੈ, ਹੈ ਨਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਯੂ ਐਸ the I T ਦਾ ਸੱਤਰ ਪਰਸੈਂਟ ਦਾ ਕੰਮ ਆ ਜਿਹੜਾ ਉਹ ਇੰਡੀਆ ਦੇ ਵਿੱਚ ਹੈ ਨਾ। ਮਤਲਬ ਇੰਡੀਆ ਦਾ ਮਤਲਬ ਕਿ ਇਹ ਹੈ ਕਿ ਇੰਡੀਆ ਦੀ ਪ੍ਰਾਈਵੇਟ ਕੰਪਨੀਜ਼ ਦੇਖ ਰਹੀਆਂ ਨੇ। ਹਾਂ, ਮਤਲਬ ਜਿਹੜੀਆਂ ਉਹਨਾਂ ਨੇ ਕੀ ਹੈ, ਕਾਰਨ ਕੀ ਹੈ ਨਾ ਕਿ ਉਹਨਾਂ ਨੂੰ ਲੱਗਦਾ ਕਿ ਜਿਹੜੇ ਇੰਡੀਆ ਦਾ ਯੂਥ ਹੈ ਨਾ ਬਹੁਤ ਜ਼ਿਆਦਾ ਇੰਟੈਲੀਜੈਂਟ ਹੈ, ਹੈ ਨਾ, ਪਰ ਇਹ ਹੈ ਕਿ ਉਹਨਾਂ ਨੂੰ ਇੰਨਾ ਜ਼ਿਆਦਾ ਐਕਸਪੋਜ਼ਰ ਨਹੀਂ ਮਿਲਿਆ ਹੋਇਆ, ਹੈ ਨਾ।
ਜੀ,
ਹੈ ਨਾ, ਜੇ ਆਪਾਂ ਸਾਊਥ ਇੰਡੀਆ ਸਾਈਡ ਦੇਖੀਏ ਨਾ ਤਾਂ ਜ਼ਿਆਦਾਤਰ ਲੋਕ I T ਦੇ ਵਿੱਚ ਨੇ, ਪਰ ਜੇ ਆਪਾਂ ਪੰਜਾਬ ਦੇ ਵਿੱਚ ਕੰਪੇਅਰ ਕਰੀਏ ਤਾਂ ਪੰਜਾਬ ਦੇ ਵਿੱਚ I T ਦੇ ਨਾਮ 'ਤੇ ਕੁਛ ਵੀ ਨਹੀਂ, ਕੁਛ ਪਤਾ ਹੀ ਨਹੀਂ ਹੈ ਨਾ, ਕੁਛ ਪਤਾ ਹੀ ਨਹੀਂ ਹੈ ਨਾ, ਉਹਨਾਂ ਨੂੰ ਪਤਾ ਹੀ ਨਹੀਂ ਕਿ I T actual field ਕਿੱਦਾਂ ਦੀ ਹੈ ਨਾ।
ਕੁਛ ਪਤਾ ਹੀ ਨਹੀਂ ਲੋਕਾਂ ਨੂੰ I T ਦੇ।
ਮੈਂ ਮੈਂ ਦੇਖਿਆ ਬਹੁਤ ਸਾਰੇ ਲੋਕਾਂ ਨਾਲ ਗੱਲ ਕਰਕੇ ਨਾ, ਜੇ ਮੈਂ ਦੱਸਦਾ ਕਿ ਯਾਰ ਮੈਂ I T field ਦੇ ਵਿੱਚ, ਯੂ ਐਸ ਦੇ ਵਿੱਚ ਮੈਂ I T sector ਦੇ ਵਿੱਚ ਕੰਮ ਕਰ ਰਿਹਾ ਨਾ, ਤਾਂ ਉਹਨਾਂ ਨੂੰ ਸਮਝ ਨਹੀਂ ਆਉਂਦੀ, ਹੈ ਨਾ।
ਜ਼ਿਆਦਾਤਰ ਲੋਕਾਂ ਨੂੰ ਲੱਗਦਾ ਕਿ ਔਨਲਾਈਨ ਕੰਮ ਕਰਦੇ ਆ ਤਾਂ ਠੀਕ ਹੈ, ਵੀਡੀਓਜ਼ ਬਣਾਉਂਦੇ ਹੋਣੇ ਆ, ਠੀਕ ਹੈ, ਵੀਡੀਓਜ਼ ਆ ਜਿਹੜੀਆਂ ਐਡਿਟ ਕਰ ਦਿੰਦੇ ਹੋਣੇ ਆ, ਕੁਝ ਵੀ ਐਵੇਂ ਦਾ ਕੰਮ ਕਰਦੇ, ਠੀਕ ਹੈ, ਵੀਡੀਓ ਕ੍ਰੀਏਟਰ ਦੀ ਜੋਬ ਹੋਣੀ ਆ ਤੁਹਾਡੀ ਜਾਂ ਕਿਸੇ ਐਵੇਂ ਦੀ।
ਹਾਂ ਹਾਂ ਹੂੰ
ਤਾਂ ਅਸਲ ਦੇ ਵਿੱਚ ਲੋਕਾਂ ਨੂੰ ਪਤਾ ਹੀ ਨਹੀਂ ਕਿ I T field ਦੇ ਅੰਡਰ ਆਉਂਦਾ ਕੀ ਕੀ ਆ, I T ਦੇ ਵਿੱਚ ਕੀ ਕੀ ਕਰ ਸਕਦੇ ਹਾਂ ਆਪਾਂ, ਕੀ ਕੀ ਜੋਬਸ ਆਪਣੇ ਲਈ ਹੈਗੀਆਂ ਨੇ।
ਆਉਂਦਾ ਬਿਲਕੁਲ। ਬਹੁਤ ਕੁਛ ਇਹ ਹੈ ਕਿ ਸੌਫਟ ਹਾਂ, ਹੁਣ ਜਿੱਦਾਂ I T ਦੇ ਵਿੱਚ ਸੋਫਟਵੇਅਰ ਡਿਵੈਲਪਮੈਂਟ ਆ ਗਈ ਹੈ ਨਾ, ਤਾਂ ਸੋਫਟਵੇਅਰ ਡਿਵੈਲਪਮੈਂਟ ਦੇ ਵਿੱਚ ਵੀ ਬਹੁਤ ਸਾਰੀਆਂ ਲੈਂਗੁਏਜ ਆ ਜਾਂਦੀਆਂ ਨੇ, ਹੈ ਨਾ, ਲਾਈਕ ਜਾਵਾ ਆ ਗਈ, ਪਾਈਥਨ ਆ ਗਈ, ਸੀ ਪਲੱਸ ਪਲੱਸ ਆ ਗਈ, ਹੈ ਨਾ, ਹੈ ਨਾ। ਤਾਂ ਮਤਲਬ ਬਹੁਤ ਸਾਰੀਆਂ ਉਹਦੇ ਵਿੱਚ ਲੈਂਗੁਏਜ ਨੇ ਅਤੇ ਉਹ ਇਹ ਬੰਦਾ ਇੱਕ ਲੈਂਗੁਏਜ ਵੀ ਸਿੱਖ ਲਏ ਨਾ, ਤਾਂ ਉਹੀ ਉਹਦੇ ਵਿੱਚ ਹੀ ਉਹ ਜਿਹੜਾ ਆਪਣਾ ਕਰੀਅਰ ਬਣਾ ਸਕਦਾ, ਹੈ ਨਾ। ਤਾਂ ਉਹਦੇ ਵਿੱਚ ਸਿਰਫ I T ਇੱਕ ਫੀਲਡ ਨਹੀਂ, I T ਦੇ ਵਿੱਚ ਮਤਲਬ ਇਹ ਲਾ ਲਓ ਵੀ I T ਇੱਕ ਦਰੱਖਤ ਹੈ, ਹੈ ਨਾ, ਜਿਹਦੀਆਂ ਹਜ਼ਾਰਾਂ ਟਾਹਣੀਆਂ ਨੇ, ਹੈ ਨਾ, ਅਤੇ ਲੱਖਾਂ ਹੀ ਪੱਤੇ ਨੇ, ਹੈ ਨਾ। ਤਾਂ I T ਦੇ ਵਿੱਚ ਬਹੁਤ ਕੁਛ ਹੈ ਨਾ। ਤਾਂ ਇਹੀ ਚੀਜ਼ ਹੈ ਜਿਹੜੀ ਆਪਾਂ ਦੱਸਾਂਗੇ ਕਿ ਯਾਰ ਕਿਹੜੀ ਚੀਜ਼ ਦੀ ਡਿਮਾਂਡ ਹੈ ਅੱਜ ਦੇ ਟਾਈਮ ਜ਼ਿਆਦਾ। ਸਿੱਖੋ, ਸਿੱਖ ਤੁਸੀਂ ਘਰੇ ਬੈਠ ਕੇ ਵੀ ਸਕਦੇ ਹੋ, ਜ਼ਰੂਰੀ ਨਹੀਂ ਕਿ ਤੁਹਾਨੂੰ ਕਿਸੇ ਇੰਸਟੀਚਿਊਟ 'ਚ ਜਾਣਾ ਪਊ, ਤੁਹਾਨੂੰ ਕਿਸੇ ਕਾਲਜ 'ਚ ਜਾਣਾ ਪਊ, ਹੈ ਨਾ। ਸਪੈਸ਼ਲੀ ਇੰਸਟੀਚਿਊਟ ਜਾਂ ਕਾਲਜ ਦੇ ਵਿੱਚ ਤਾਂ ਇਹ ਚੀਜ਼ਾਂ ਪੜ੍ਹਾਈਆਂ ਜਾਂਦੀਆਂ ਨੇ, ਹੈ ਨਾ, ਕਿਉਂਕਿ ਟੀਚਿੰਗ ਲਾਈਨ ਹੈ ਜਿਹੜਾ ਹੈ ਨਾ ਨਾ ਟੀਚਰ ਆਪਾਂ ਬਣਦੇ ਹਾਂ ਨਾ, ਆਪਾਂ ਕਹਿੰਦੇ ਹਾਂ ਚਲੋ ਠੀਕ ਹੈ ਨਾ, ਟੀਚਰ ਦਾ ਰੁਤਬਾ ਬਹੁਤ ਵੱਡਾ ਹੁੰਦਾ, ਪਰ ਮੈਂ ਦੇਖਿਆ ਕਿ ਜ਼ਿਆਦਾਤਰ ਅੱਜ ਦੇ ਟਾਈਮ ਟੀਚਰ ਉਹ ਨੇਗੇ ਜਿਹੜੇ ਆਪਣੀ ਲਾਈਫ ਵਿੱਚ ਕੁਛ ਹੋਰ ਨਹੀਂ ਕਰ ਸਕੇ ਪਰ ਟੀਚਰ ਬਣ, ਹੈ ਨਾ। ਤਾਂ ਉਹ ਹੈ ਕਿ ਸਿਰਫ ਉੱਥੋਂ ਸਕੂਲਾਂ ਕਾਲਜ ਤੋਂ ਨਹੀਂ ਸਿੱਖ ਸਿੱਖ ਸਕਦੇ, ਤੁਹਾਨੂੰ ਸੈਲਫ ਲਰਨਿੰਗ ਕਰਨੀ ਪਊਗੀ, ਠੀਕ ਹੈ। ਬਹੁਤ ਸਾਰੇ ਅੱਜ ਦੇ ਟਾਈਮ ਵਿੱਚ ਔਨਲਾਈਨ ਪਲੇਟਫਾਰਮਸ ਅਵੇਲੇਬਲ ਨੇ ਤੇ ਜਿੱਥੇ ਤੁਸੀਂ ਆਪਣੇ ਕੋਰਸ ਲੈ ਸਕਦੇ ਹੋ, ਕੋਰਸ ਲੈ ਕੇ ਤੁਸੀਂ ਆਪਣੇ ਆਪ ਨੂੰ ਟ੍ਰੇਨ ਕਰ ਸਕਦੇ
ਜਾਂ ਜਿਵੇਂ ਆਪਾਂ ਇਹ ਕਹਿ ਸਕਦੇ ਹਾਂ ਸੰਦੀਪ ਸਿੰਘ ਜੀ ਕਿ ਜਿਵੇਂ ਯੂਥ ਨੂੰ ਅੱਜ ਕੱਲ੍ਹ ਲੱਗਦਾ ਕਿ ਏ ਆਈ ਆ ਗਿਆ ਜਾਂ ਏ ਆਈ ਦੀ ਹੈਲਪ ਨਾਲ ਸਾਡੀਆਂ ਜਿਹੜੀਆਂ ਜੋਬਸ ਨੇ ਉਹ ਰਿਪਲੇਸ ਹੋ ਜਾਣਗੀਆਂ, ਜਿਵੇਂ ਠੀਕ ਹੈ ਕਿ ਸਾਨੂੰ ਕੰਮ ਹੀ ਨਹੀਂ ਮਿਲਣਾ ਹੈਗਾ, ਅੱਗੇ ਜਾ ਕੇ ਸਾਰਾ ਕੁਛ ਏ ਆਈ ਦੇ ਥਰੂ ਹੋ ਜਾਊਗਾ, ਹੈ ਨਾ।
ਹੋ। ਹੂੰ
ਉਹਦੇ ਬਾਰੇ ਤੁਸੀਂ ਕੀ ਦੱਸਣਾ ਚਾਹੁੰਦੇ ਹੋ ਕਿ ਏ ਆਈ ਦੇ ਹੁੰਦੇ ਹੋਏ ਵੀ ਆਪਣੀਆਂ ਜੋਬ ਨੇ ਜਿਹੜੀਆਂ ਆਪਾਂ ਕਿਵੇਂ ਸਿਕਿਉਰ ਰੱਖ ਸਕਦੇ,
ਬਿਲਕੁਲ। ਦੇਖੋ, ਜਿਹੜਾ ਏ ਆਈ ਨੂੰ ਰਿਪਲੇਸ ਕਰਨਾ, ਡੈਫੀਨੇਟਲੀ ਰਿਪਲੇਸ ਕਰੂਗਾ ਬਹੁਤ ਸਾਰੀਆਂ ਜੋਬਸ ਨੂੰ, ਠੀਕ ਹੈ, ਪਰ ਇਹ ਇੰਨੀ ਜਲਦੀ ਹੋਣ ਵਾਲਾ ਪ੍ਰੋਸੈਸ ਨਹੀਂ ਹੈਗਾ, ਠੀਕ ਹੈ। ਤਾਂ ਆਉਣ ਵਾਲਾ ਟਾਈਮ ਇਹ ਨਹੀਂ ਹੈ ਕਿ ਏ ਆਈ ਰਿਪਲੇਸ ਕਰ ਦੂਗਾ, ਹੈ ਨਾ। ਆਉਣ ਵਾਲੇ ਟਾਈਮ ਦੇ ਵਿੱਚ ਜੋਬ ਸਿਰਫ ਉਹਦੀ ਹੀ ਰਹੂਗੀ ਜਿਹੜਾ ਏ ਆਈ ਨੂੰ ਚੰਗੇ ਤਰੀਕੇ ਯੂਜ਼ ਕਰਨਾ ਜਾਣਦਾ, ਹੈ ਨਾ।
ਯੂਜ਼ ਕਰਨਾ ਜਾਣੇ
ਇਹ ਇਹ ਨਹੀਂ ਹੈ ਕਿ ਏ ਆਈ ਨੂੰ ਸਾਰਾ ਕੁਛ ਹੀ ਸੰਭਾਲਣ ਲੱਗ ਜੂਗਾ, ਨਹੀਂ।
ਜੀ, ਮੇਨਟੇਨ ਕਰਨਾ ਪੈਂਦਾ ਏ ਆਈ ਨੂੰ ਵੀ।
ਏ ਆਈ ਵੀ ਇੱਕ ਮਤਲਬ ਕੰਪਿਊਟਰ ਜਨਰੇਟਰ, ਹਾਂ, ਉਹ ਵੀ ਇੱਕ ਸੋਫਟਵੇਅਰ ਹੈ, ਨਾ, ਉਹ ਵੀ ਕਿਸੇ ਇਨਸਾਨ ਨੇ ਬਣਾਇਆ, ਹੈ ਨਾ। ਤਾਂ ਜਿਹੜਾ ਬੰਦਾ ਉਹਨੂੰ ਯੂਜ਼ ਕਰ ਲਏਗਾ, ਉਹਦੇ 'ਚ ਅਪਡੇਸ਼ਨ ਕਰ ਲਏਗਾ, ਹੈ ਨਾ, ਤਾਂ ਉਹਨਾਂ ਦੀ ਜੋਬ ਹੀ ਰਹਿਣੀ ਹੈ। ਹਾਂ, ਇਹਦੇ ਬਾਰੇ ਆਪਾਂ ਡਿਸਕਸ਼ਨ ਕਰਾਂਗੇ, ਹੈ ਨਾ। ਤਾਂ ਇਹਦੇ ਵਿੱਚ ਇਹ ਹੈ ਕਿ ਲੋਕਾਂ ਨੂੰ ਆਪਣੇ ਪੇਜ ਨਾਲ, ਆਪਣੇ ਚੈਨਲ ਨਾਲ ਜੁੜੇ ਰਹਿਣਾ ਪਊਗਾ, ਹੈ ਨਾ।
ਜੁੜੇ ਰਹਿਣਾ।
ਤਾਂ ਆਪਾਂ ਇਹਦੇ ਉੱਪਰ ਅੱਗੇ ਲੈ ਕੇ ਆਇਆ ਕਰਾਂਗੇ।
ਤਾਂ ਸੰਦੀਪ ਸਿੰਘ ਜੀ, ਇੱਕ ਸਵਾਲ ਮੇਰਾ ਹੋਰ ਹੈ ਤੁਹਾਡੇ ਤੋਂ ਕਿ ਲੋਕ ਤੁਹਾਡੇ ਤੇ ਯਕੀਨ ਕਿਉਂ ਕਰਨ, ਕਿਉਂ ਲੋਕ ਤੁਹਾਡੀਆਂ ਗੱਲਾਂ ਮੰਨਣ, ਕਿਉਂ ਲੋਕ ਸਮਝਣ ਕਿ ਜੋ ਤੁਸੀਂ ਜਾਣਕਾਰੀ ਦੋਗੇ ਬਹੁਤ ਸਹੀ ਹੋਏਗੀ ਔਰ ਉਹਨਾਂ ਲਈ ਯੂਜ਼ਫੁਲ ਹੋਏਗੀ, ਕਿਉਂ ਆਪਣੇ ਪੋਡਕਾਸਟ ਨਾਲ, ਆਪਣੇ ਚੈਨਲ ਨਾਲ ਲੋਕ?
ਦੇਖੋ, ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਨਾ ਕਿ ਮੈਨੂੰ ਦਸ ਸਾਲ ਤੋਂ ਉੱਪਰ ਹੋ ਗਏ ਕਿ ਯੂ ਐਸ ਦੇ ਵਿੱਚ I T ਜਿਹੜਾ I T sector ਦੇ ਵਿੱਚ ਜੋਬ ਕਰਦਾ, ਹੈ ਨਾ, ਅਤੇ ਇੱਕ ਬਹੁਤ ਚੰਗੀ ਪੋਜੀਸ਼ਨ 'ਤੇ ਮੈਂ ਆਲਰੇਡੀ ਜੋਬ ਕਰ ਰਿਹਾ, ਹੈ ਨਾ, ਠੀਕ ਹੈ। ਅਤੇ ਪਰ ਇੱਥੇ ਤੱਕ ਪਹੁੰਚਣ ਲਈ, ਹੈ ਨਾ, ਮੈਂ ਇੱਕ ਸਰਕਾਰੀ ਸਕੂਲ ਤੋਂ ਇੱਕ ਸਰਕਾਰੀ ਸਕੂਲ ਤੋਂ ਪੜ੍ਹਾਈ ਕਰਕੇ ਗੋਰਿਆਂ ਨਾਲ ਕੰਮ ਕਰਨਾ, ਹੈ ਨਾ, ਅਤੇ ਉਹ ਗੋਰੇ ਵੀ ਜਿਹੜੇ ਹੈਗੇ ਮੇਰੀ ਟੀਮ ਦੇ ਵਿੱਚ ਮੇਰੇ ਤੋਂ ਪੁੱਛ ਕੇ ਕੰਮ ਕਰਦੇ ਨੇ, ਹੈ ਨਾ। ਤਾਂ ਉਸ ਲੈਵਲ ਤੱਕ ਪਹੁੰਚਣ ਲਈ ਮੈਂ ਬਹੁਤ ਕੁਛ ਦੇਖਿਆ, ਹੈ ਨਾ। ਮੈਂ ਬਹੁਤ ਸਾਰੇ, ਹਾਂ,
ਮਤਲਬ ਜ਼ਰੂਰੀ ਨਹੀਂ ਵੀ ਆਪਾਂ ਪਹਿਲਾਂ ਹੀ ਕਨਵੈਂਟ ਸਕੂਲ ਤੋਂ ਸ਼ੁਰੂ ਕਰਨਾ ਗਾ, ਤੇ ਜੇ ਤੁਸੀਂ ਸਰਕਾਰੀ ਸਕੂਲ ਤੋਂ ਵੀ ਸ਼ੁਰੂ ਕੀਤਾ ਤਾਂ ਤੁਸੀਂ ਬਹੁਤ ਵਧੀਆ ਪੋਜੀਸ਼ਨ 'ਤੇ ਪਹੁੰਚ ਗਏ ਹੋ।
ਬਿਲਕੁਲ, ਬਹੁਤ, ਹਾਂ ਹਾਂ, ਕਿਉਂਕਿ ਉਹਦੇ ਵਿੱਚ ਮੈਂ ਦੇਖਿਆ ਕਿ ਮੈਂ ਬਹੁਤ ਸਾਰੇ ਰਸਤੇ ਟਰਾਈ ਕੀਤੇ। ਮੈਨੂੰ ਪਤਾ ਕਿ ਯਾਰ ਕਿਹੜੇ ਰਸਤੇ ਦੇ ਉੱਪਰ ਜਾ ਕੇ ਕੁਝ ਵੀ ਨਹੀਂ ਹੈ, ਕਿਹੜੇ ਰਸਤੇ 'ਤੇ ਜਾਣਾ ਸਹੀ ਹੈ, ਹੈ ਨਾ, ਕਿਹੜੀਆਂ ਸਕਿੱਲ ਸਿੱਖਣੀਆਂ ਚਾਹੀਦੀਆਂ ਨੇ, ਕਿਹੜੀਆਂ ਸਿੱਖਣ ਦਾ ਫਾਇਦਾ ਨਹੀਂ ਹੈਗਾ, ਹੈ ਨਾ। ਤਾਂ ਇਹ ਹੈ ਕਿ ਤੁਹਾਨੂੰ ਅਸਲ ਦੇ ਵਿੱਚ ਮੰਜ਼ਿਲ ਜਾਣ ਦਾ ਰਸਤਾ ਉਹੀ ਦੱਸ ਸਕਦਾ ਨਾ ਜਿਹੜਾ ਆਪ ਉਹ ਰਸਤੇ ਤੋਂ ਲੰਘਿਆ ਹੋਵੇ, ਹੈ ਨਾ।
ਲੰਘਿਆ।
ਤਾਂ ਮੈਂ ਇਹ ਕਹਿੰਦਾ ਕਿ ਜਿਹੜੇ ਫੇਲੀਅਰਸ ਮੈਂ ਦੇਖੇ ਨੇ, ਹੈ ਨਾ, ਜਿਹੜੇ ਮਤਲਬ ਉਹਦੇ ਬਾਰੇ ਮੈਂ, ਹਾਂ, ਐਕਸਪੀਰੀਅੰਸ ਕੀਤੀਆਂ ਨੇ, ਹੈ ਨਾ, ਉਹਦੇ ਬਾਰੇ ਮੈਂ ਦੱਸ ਸਕਦਾ ਕਿ ਯਾਰ ਆਹ ਜੇ ਤੁਸੀਂ ਆਹ ਕੰਮ ਇਸ ਤਰੀਕੇ ਨਾਲ ਕਰ ਰਹੇ ਹੋ ਨਾ, ਤਾਂ ਇਹਦਾ ਰਿਜ਼ਲਟ ਇਹ ਨਿਕਲੂਗਾ, ਹੈ ਨਾ, ਇਹਦਾ ਰਿਜ਼ਲਟ ਸਹੀ ਨਿਕਲੂਗਾ, ਨਹੀਂ ਨਹੀਂ ਨਿਕਲੂਗਾ, ਹੈ ਨਾ।
ਐਕਸਪੀਰੀਐਂਸਿਸ ਕੀਤੀਆਂ ਨੇ ਜਿਹੜੀਆਂ ਚੀਜ਼ਾਂ ਤਾਂ ਐਂ
ਤਾਂ ਉਹੀ ਚੀਜ਼ ਹੈ ਕਿ ਮੈਂ ਸਾਰੀ ਚੀਜ਼ਾਂ ਐਕਸਪੀਰੀਅੰਸ ਕੀਤੀਆਂ ਨੇ, ਹੈ ਨਾ। ਮੈਂ
ਜਿਹਨੇ ਕੀਤਾ ਉਹੀ ਦੱਸ ਸਕਦਾ ਕਿ ਅੱਗੇ ਇਸ ਸਟੈਪ ਦਾ ਇਹ ਰਿਜ਼ਲਟ ਹੋਏਗਾ, ਅੱਗੇ ਜਾ ਕੇ ਇਹ ਰਿਜ਼ਲਟ ਹੋਏਗਾ।
ਬਿਲਕੁਲ,
ਜਿਹਨੇ ਨਹੀਂ ਕੀਤਾ ਉਹ ਦੂਰੋਂ ਸਿਰਫ ਦੇਖਣ ਨੂੰ ਸਭ ਨੂੰ ਸਭ ਕੁਛ ਚੰਗਾ ਹੀ ਲੱਗਦਾ ਕਿ ਐਂ ਕਰ ਲਾਂਗੇ ਤਾਂ ਇਹ ਹੋ ਜਾਏਗਾ।
ਹਾਂ, ਮੈਂ
ਜਿਵੇਂ ਸਪੋਜ਼ ਕਰੋ ਅੱਜ ਕੱਲ੍ਹ ਜਿਵੇਂ ਲੋਕਾਂ ਨੂੰ ਲੱਗਦਾ ਕਿ ਆਪਾਂ ਇੱਕ ਐਗਜ਼ਾਮਪਲ ਲੈ ਕੇ ਚੱਲੀਏ ਕਿ ਆਪਾਂ ਡਿਗਰੀ ਕਰ ਲੈਂਦੇ ਹਾਂ, ਠੀਕ ਹੈ, ਆਪਾਂ ਜੋਬ ਕਰ ਲੈਂਦੇ ਹਾਂ, ਜਿਵੇਂ ਕੋਈ ਐਲ ਐਲ ਬੀ ਕਰ ਲਈ, ਠੀਕ ਹੈ, ਬੀ ਐਲ ਐਲ ਬੀ ਕੀਤੀ, ਪੰਜ ਸਾਲ ਉਹਦੇ ਵਿੱਚ ਬੰਦਾ ਵੇਸਟ ਕਰੂਗਾ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੂੰ ਇਹ ਨਹੀਂ ਮੈਂ ਕਹਿੰਦੀ ਵੇਸਟ ਕਰੂਗਾ, ਪਰ ਇਹ ਕਹਿ ਸਕਦੇ ਹਾਂ ਆਪਾਂ ਕਿ ਉਸ ਤੋਂ ਬਾਅਦ ਉਹਨਾਂ ਨੂੰ ਅੱਗੇ ਉਹਦੇ ਲਈ ਹੋਰ ਪ੍ਰੈਕਟਿਸ ਵੀ ਕਰਨੀ ਪਊਗੀ, ਤਾਂ ਉਹਨਾਂ ਦੇ ਤਕਰੀਬਨ ਦਸ ਸਾਲ ਉਹਦੇ ਵਿੱਚ ਚਲੇ ਜਾਣਗੇ।
ਹੈ ਨਾ।
ਬਿਲਕੁਲ
ਬਟ ਆਪਾਂ ਜਿਹੜੀ ਗੱਲ ਕਰਾਂਗੇ, ਆਪਾਂ ਇਸ ਫੀਲਡ ਦੇ ਵਿੱਚ ਆਪਾਂ ਕਿਵੇਂ ਜਿਹੜੇ ਬੱਚੇ ਨੂੰ ਆਪਦੇ ਨੂੰ ਛੇਤੀ ਤੋਂ ਛੇਤੀ ਇਸ ਚੀਜ਼ ਲਈ ਤਿਆਰ ਕਰ ਸਕਦੇ ਹਾਂ ਕਿ ਉਹ ਆਪਣੀ ਜੋਬ ਆ ਜਿਹੜੀ ਉਹ ਸਿਕਿਉਰ ਕਰ ਸਕੇ ਪੂਰੀ ਤਰ੍ਹਾਂ।
ਬਿਲਕੁਲ। ਹੁਣ ਉਹੀ ਉਹੀ ਚੀਜ਼ ਮੈਂ ਕਹਿ ਰਿਹਾ ਕਿ ਲਾਈਕ ਜਿਹੜੀ ਚੀਜ਼ ਅਚੀਵ ਕਰਨ ਨੂੰ ਮੈਨੂੰ ਦਸ ਸਾਲ ਲੱਗ ਗਏ ਨਾ, ਕਿਉਂਕਿ ਮੈਨੂੰ ਕੋਈ ਗਾਈਡ ਕਰਨ ਵਾਲਾ ਨਹੀਂ ਸੀਗਾ, ਹੈ ਨਾ, ਮੈਨੂੰ ਕੋਈ ਦੱਸਣ ਵਾਲਾ ਨਹੀਂ ਸੀਗਾ, ਹੈ ਨਾ।
ਜੀ
ਮੈਂ ਖੁਦ ਆਪਣੇ ਲੈਵਲ 'ਤੇ ਰਿਸਰਚ ਕੀਤੀ, ਹੈ ਨਾ, ਆਪਣੇ ਲੈਵਲ 'ਤੇ ਚੀਜ਼ਾਂ ਨੂੰ ਲੱਭਿਆ, ਆਪਣੇ ਲੈਵਲ 'ਤੇ ਕੰਪਨੀਜ਼ ਕੋਲ ਗਿਆ, ਹੈ ਨਾ, ਅਤੇ ਦੇਖਿਆ ਕਿ ਯਾਰ ਉਹ ਕਿਹੜੀਆਂ ਚੀਜ਼ਾਂ ਨੂੰ ਅਹਿਮੀਅਤ ਦਿੰਦੇ ਆ ਜੋਬ ਨੂੰ, ਹੈ ਨਾ। ਤਾਂ ਉਹੀ ਚੀਜ਼ ਹੈ ਕਿ ਮੈਂ ਹੁਣ ਦੱਸ ਸਕਦਾ, ਹੈ ਨਾ।
ਬਿਲਕੁਲ। ਤਾਂ ਕਹਿਣ ਦਾ ਮਤਲਬ ਹੈ ਤੁਸੀਂ ਅਵੇਲੇਬਲ ਬੈਠੇ ਹੋ ਸਾਡੇ ਉਹਨਾਂ ਸਟੂਡੈਂਟਸ ਲਈ ਜਿਹੜੇ ਕਿ ਹਜੇ ਪਲੱਸ ਟੂ ਕਰ ਰਹੇ ਆ ਜਾਂ ਠੀਕ ਹੈ ਜਿਹੜੇ ਹਜੇ ਆਪਣੀ ਕਾਲਜ ਏਜ ਦੇ ਵਿੱਚ ਨੇਗੇ, ਤਾਂ ਤੁਸੀਂ ਉਹਨਾਂ ਨੂੰ ਉਹ ਚੀਜ਼ਾਂ ਪਹਿਲਾਂ ਦੱਸ ਸਕਦੇ ਹੋ ਕਿ ਅੱਗੇ ਤੁਸੀਂ ਕੀ ਫੇਸ ਕਰ ਸਕਦੇ ਹੋ, ਕਿਵੇਂ ਬਾਹਰ ਜਾਣ ਦਾ ਕੀੜਾ ਨਿਕਲਦਾ ਜਾਂ ਬਾਹਰ ਜਾਂਦੇ ਆ, ਹਨਾ, ਉਹ ਸਾਰੀਆਂ ਚੀਜ਼ਾਂ ਵੀ ਆਪਾਂ
ਹਾਂ, ਬਿਲਕੁਲ। ਹਾਂ ਹਾਂ ਨਹੀਂ, ਬਾਹਰ ਬਾਹਰ ਜਾਣਾ, ਦੇਖੋ ਕੋਈ ਬਾਹਰ ਜਾਣਾ ਮੈਂ ਗਲਤ ਨਹੀਂ ਕਹਿੰਦਾ ਕਿ ਬਾਹਰ ਜਾਣਾ, ਹੈ ਨਾ, ਪਰ ਤੁਸੀਂ ਕੀ ਪਰਪਸ ਲੈ ਕੇ ਜਾ ਰਹੇ ਹੋ, ਹੈ ਨਾ? ਕੀ ਤੁਸੀਂ ਸਿਰਫ ਇਹੀ ਸੋਚ ਲਿਆ ਯਾਰ ਕੋਈ ਨਹੀਂ ਬਾਹਰ ਜਾਵਾਂਗੇ ਉੱਥੇ ਜਾ ਕੇ ਕਿਸਮਤ ਬਦਲ ਜਾਣੀ ਹੈ? ਨਹੀਂ, ਹੈ ਨਾ। ਜੇ ਤੁਸੀਂ ਇਹ ਸੋਚ ਕੇ ਜਾਂਦੇ ਹੋ ਤਾਂ ਉੱਥੇ ਲੇਬਰ ਕਲਾਸ 'ਚ ਹੀ ਜਾਓਗੇ ਅਤੇ ਲੇਬਰ ਕਲਾਸ 'ਚ ਹੀ ਮਰ ਜਾਓਗੇ ਉੱਥੇ, ਹੈ ਨਾ।
ਫੀਲਡ ਜੋਬ ਕਿਵੇਂ ਲੈਣੀ ਹੈ, ਇਹ ਚੀਜ਼ਾਂ ਜੇ ਸਕਿੱਲਸ ਹੋਣਗੀਆਂ ਤਾਂ ਫੀਲਡ ਜੋਬ ਲੈ ਸਕਦੇ ਹਾਂ।
ਹਾਂ, ਤੁਸੀਂ ਹਾਂ ਤਾਂ ਪਹਿਲਾਂ ਇੱਧਰੋਂ ਸਕਿੱਲ ਸਿੱਖ ਕੇ ਜਾਓ, ਠੀਕ ਹੈ।
ਜੀ
ਇੱਧਰੋਂ ਸਕਿੱਲ ਤੁਹਾਡੇ ਕੋਲ ਇਹੋ ਜਿਹੀਆਂ ਹੋਣ ਜਿਹੜੀਆਂ ਤੁਹਾਨੂੰ ਪਤਾ ਹੋਵੇ ਯਾਰ ਉੱਥੇ ਇੰਨੀਆਂ ਨਾ ਕੰਪਨੀਆਂ 'ਤੇ ਤੁਸੀਂ ਕੰਮ ਕਰ ਸਕਦੇ ਹੋ, ਹੈ ਨਾ। ਤਾਂ ਮੇਨ ਇਹੀ ਹੈ ਕਿ ਸਿੱਖਣਾ, ਤਾਂ ਆਪਾਂ ਇੱਥੇ ਸਿਖਾਵਾਂਗੇ ਵੀ, ਹੈ ਨਾ, ਅਤੇ ਨਾਲ ਸੋਲਿਊਸ਼ਨਸ ਵੀ ਦੇਵਾਂਗੇ, ਜਿਹਦੇ ਵਿੱਚ ਕੁਛ ਸੋਲਿਊਸ਼ਨਸ ਆਪਣੇ ਫਰੀ ਹੋਣਗੇ, ਕੁਛ ਪੇਡ ਵੀ ਹੋਣਗੇ, ਹੈ ਨਾ।
ਜੀ ਤਾਂ ਤਾਂ ਤੁਹਾਡੇ ਦੱਸਣ ਦੇ ਮੁਤਾਬਿਕ ਆਪਾਂ ਇਸ ਪੋਡਕਾਸਟ ਦੇ ਵਿੱਚ ਸਿਰਫ ਪ੍ਰੋਬਲਮਸ ਤੇ ਗੱਲ ਨਹੀਂ ਕਰਾਂਗੇ, ਸਿਰਫ ਆਪਾਂ ਉਹ ਮੁੱਦੇ ਨਹੀਂ ਚੱਕਾਂਗੇ ਜਿਹੜੇ ਕਿ ਲੋਕਾਂ ਨੂੰ ਵਾਕਈ ਅੱਜ ਦੇ ਟਾਈਮ ਸੈਂਸਿਟਿਵ ਕਰਦੇ ਆ, ਆਪਾਂ ਉਹਨਾਂ ਦੇ ਸੋਲਿਊਸ਼ਨਸ ਤੇ ਵੀ ਕੰਮ ਕਰਾਂਗੇ।
ਬਿਲਕੁਲ।
ਆਪਾਂ ਉਹਨਾਂ ਨੂੰ ਦੱਸਾਂਗੇ ਕਿ ਇਸ ਚੀਜ਼ ਨੂੰ ਕਿਵੇਂ ਤੁਸੀਂ ਠੀਕ ਕਰ ਸਕਦੇ ਹੋ, ਕਿਵੇਂ ਤੁਸੀਂ ਆਪਣੇ ਆਪ ਨੂੰ ਅੱਗੇ ਲੈ
ਹਾਂ ਹਾਂ ਆਪਾਂ ਆਪਾਂ ਇੱਕ ਡਾਕਟਰ ਦੀ ਤਰ੍ਹਾਂ ਕੰਮ ਕਰਾਂਗੇ। ਆਪਾਂ ਉਹਨਾਂ ਨੂੰ ਸਿਰਫ ਉਹਨਾਂ ਦੀ ਬਿਮਾਰੀ ਨਹੀਂ ਦੱਸਾਂਗੇ, ਠੀਕ ਹੈ, ਨਾਲ ਆਪਾਂ ਇਲਾਜ ਵੀ ਦੱਸਾਂਗੇ,
ਬਿਲਕੁਲ, ਡਾਇਗਨੋਸ ਕਰਨ ਤੋਂ ਬਾਅਦ ਉਹਨਾਂ ਦਾ ਟ੍ਰੀਟਮੈਂਟ ਵੀ ਕੀਤਾ ਜਾਵੇਗਾ।
ਟਰੀਟਮੈਂਟ ਵੀ ਕਰਾਂਗੇ, ਠੀਕ ਹੈ। ਅਤੇ ਉਹਦੇ ਲਈ ਕੀ ਹੈ ਕਿ ਲੋਕਾਂ ਨੂੰ ਆਪਣੇ ਨਾਲ ਜੁੜੇ ਰਹਿਣਾ ਪਊਗਾ, ਠੀਕ ਹੈ।
ਜੀ
ਤਾਂ ਆਪਣਾ ਜਿਹੜਾ ਪੇਜ ਆ, ਠੀਕ ਹੈ, ਆਪਣਾ YouTube channel ਹੈ, ਠੀਕ ਹੈ, ਉਹਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ, ਪੇਜ ਲਾਈਕ ਕਰ ਲਓ, ਠੀਕ ਹੈ। ਅਤੇ ਜਿਹਦੇ ਨਾਲ ਤੁਸੀਂ ਸਾਡੇ ਤੋਂ ਜਿਹੜੇ ਆਉਣ ਵਾਲੀ ਪੋਡਕਾਸਟ ਹੋਣਗੇ, ਜਿਹਦੇ ਵਿੱਚ ਅਸੀਂ ਇਕੱਲੀ ਇਕੱਲੀ ਗੱਲ ਨੂੰ ਡਿਟੇਲ ਦੇ ਵਿੱਚ ਦੱਸਾਂਗੇ, ਤਾਂ ਕਿ ਹਮੇਸ਼ਾ ਤੁਸੀਂ ਜੁੜੇ ਰਹਿ ਸਕੋ।
ਜੀ, ਤਾਂ ਬਹੁਤ ਬਹੁਤ ਧੰਨਵਾਦ ਤੁਹਾਡਾ ਸੰਦੀਪ ਸਿੰਘ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਜਿਹੜੀ ਸਾਡੇ ਨਾਲ ਸ਼ੇਅਰ ਕੀਤੀ ਆ। ਤਾਂ ਮੈਂ ਤੁਹਾਨੂੰ ਸਭ ਨੂੰ ਇਹ ਕਹਿਣਾ ਚਾਹੂੰਗੀ ਕਿ ਜ਼ਰੂਰ ਸਾਡੇ ਪੇਜ ਨੂੰ ਫੋਲੋ ਕਰੋ, ਸਬਸਕ੍ਰਾਈਬ ਕਰੋ, Aulakhi Marketing Services Facebook ਔਰ ਇੰਸਟਾਗ੍ਰਾਮ ਦੇ ਪੇਜ ਨੂੰ ਫੋਲੋ ਕਰੋ, ਤਾਂ ਕਿ ਤੁਸੀਂ ਸਾਡੇ ਤੋਂ ਜੋ ਇਸ ਬਾਰੇ ਜਾਣਕਾਰੀ ਹੈ ਜਿਹੜੀ ਉਹ ਅੱਗੇ ਲੈਂਦੇ ਰਹੋ, ਔਰ ਨੋਟੀਫਿਕੇਸ਼ਨ ਬੈਲ ਆਈਕਨ ਜ਼ਰੂਰ ਦੱਬੋ ਕਿ ਤਾਂ ਕਿ ਤੁਸੀਂ ਜਿਹੜੀ ਤੁਹਾਨੂੰ ਨੋਟੀਫਿਕੇਸ਼ਨ ਸਾਡੀਆਂ ਵੀਡੀਓਜ਼ ਦੀਆਂ ਮਿਲਦੀਆਂ ਰਹਿਣ, ਜਿਹਦੇ ਨਾਲ ਕਿ ਤੁਸੀਂ ਆਪਦੇ ਆਪ ਨੂੰ ਅਪਡੇਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ।